ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸਰਹਾਲੀ, ਵੱਡੀ ਸਰਹਾਲੀ। ਅੱਜ ਆਪਣੀ ਵਿਸ਼ੇਸ਼ ਵਿਜ਼ਿਟ ਆ ਜੀ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਹਨੀ ਪੰਡਤ ਵੀਰ ਦੇ ਕੋਲ ਆਏ ਆ ਦੋਸਤੋ। ਤਕਰੀਬਨ ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਵਪਾਰ ਲਾਈਨ ਦਾ ਕੰਮ ਆ, ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਦੋ ਜਰਸੀ ਬਰੀਡ ਦੇ ਵਿੱਚ, ਇੱਕ ਬਗੈਰ ਬੱਚਿਓਂ ਆ, ਠੀਕ ਆ ਜੀ। ਬਿਲਕੁਲ ਇੱਕ ਸੱਜਰਤਾ ਦੀ ਸੂਈ ਏ, ਤਕਰੀਬਨ ਹੁਣ ਕੁਝ ਕੁ ਸਮਾਂ ਪਹਿਲਾਂ ਸੂਈ ਹੈ, ਜੇਰ ਜੂਰ ਪ੍ਰੋਪਰ ਪਾ ਦਿੱਤੀ ਇਹਨੇ। ਇੱਕ ਤਕਰੀਬਨ ਕੋਈ 15 ਕੁ ਦਿਨਾਂ ਤੋਂ 18 ਕੁ ਦਿਨਾਂ ਦਾ ਸਮਾਂ ਹੋ ਗਿਆ ਜੀ ਸੂਈ ਨੂੰ, ਠੀਕ ਹੈ ਜੀ। ਇੱਕ ਬਗੈਰ ਬੱਚਿਆਂ ਤੇ ਤਰੀਕ ਅੱਜ ਤੁਸੀਂ ਨੋਟ ਕਰ ਲਓ 19 ਸਤੰਬਰ, ਸਮਾਂ ਵੀ ਮਾਰਨਿੰਗ ਦੇ 9 ਕੁ ਵਜੇ ਦਾ ਹੈ। ਸੋ ਸਾਰੇ ਫਾਰਮਰ ਭਰਾਵਾਂ ਨੂੰ ਆਪਣੀ ਬੇਨਤੀ ਹੁੰਦੀ ਹੈ ਸਟਾਰਟਿੰਗ ਦੇ ਵਿੱਚ ਪਸ਼ੂ ਸਾਰੇ ਸੂਏ ਸਵਾਏ ਆ, ਕੋਈ ਵੀ ਭਰਾ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਹਨੀ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਭਾਈ ਠੀਕ ਠਾਕ?
ਵਧੀਆ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬੜੇ ਵਧੀਆ ਹਨੀ। ਓਕੇ ਹਨੀ ਵੀਰ, ਅੱਜ ਵਹਿੜਾਂ ਆਪਣੇ ਕੋਲ ਤਿੰਨ ਨੇ ਟੋਟਲ?
ਤਿੰਨ ਤਿੰਨ ਸੰਧੂ ਸਾਹਿਬ।
ਮਾਲ ਵੈਸੇ ਸਾਰਾ ਸੂਇਆ ਸਵਾਇਆ ਹਨਾ?
ਸੂਏ ਸੂਏ ਸੂਏ, ਤਿੰਨੇ ਸੂਏ।
ਠੀਕ ਆ, ਠੀਕ ਆ। ਦੋ ਜਰਸੀ ਵਹਿੜਾਂ ਆ ਗਈਆਂ ਨੇ।
ਹਾਂਜੀ, ਦੋ ਜਰਸੀ ਤੇ ਇੱਕ HF cross.
ਠੀਕ ਹੈ ਵੀਰੇ। ਲਓ ਵੀ ਇੱਕ HF cross ਜਿਹੜੀ ਤੁਹਾਨੂੰ ਐਂਡ ਦੇ ਵਿੱਚ ਦਿਖਾਵਾਂਗੇ, ਉਹ ਬਗੈਰ ਬੱਚਿਓਂ ਆ, ਠੀਕ ਆ। ਜਿਹੜੀਆਂ ਦੋ ਜਰਸੀ ਵਹਿੜਾਂ ਤੁਸੀਂ ਵੇਖੋਗੇ, ਨਾਲ ਪ੍ਰੋਪਰ ਇਹਨਾਂ ਦੇ ਬੱਚੇ ਹੈਗੇ ਆ, ਮਗਰ ਵੀ ਦੋਵਾਂ ਦੇ ਵੱਛੀਆਂ ਹੀ ਆ ਗਈਆਂ।
ਵੱਛੀਆਂ ਵੱਛੀਆਂ।
ਠੀਕ ਆ ਭਰਾ, ਠੀਕ ਆ। ਹਨੀ, ਸ਼ੁਰੂਆਤ ਇਸੇ ਵੱਛੀ ਤੋਂ ਕਰਦੇ ਆਪਾਂ ਪਹਿਲੇ ਨੰਬਰ ਤੇ, ਜਿਹੜੀ ਮੈਨੂੰ ਲੱਗਦਾ ਵੀ ਅੱਜ ਭਲਕੇ ਸੂਈ ਹੈ।
ਇਹ ਸੰਧੂ ਸਾਹਿਬ ਕੱਲ ਸੂਈ 8 ਵਜੇ, 7-8 ਵਜੇ ਰਾਤ।
ਠੀਕ ਆ ਜੀ। ਲਓ ਵੀ, ਰਾਤੀ ਸੂਈ 8-7 ਵਜੇ ਤੇ ਜੇਰ ਜੂਰ ਪਾਤੀ ਹੈ।
ਜੇਰ ਜੂਰ ਪ੍ਰੋਪਰ ਵੀਡੀਓ ਬਣਾਈ ਆਪਾਂ, ਪਾਤੀ ਆ।
ਠੀਕ ਆ। ਆ ਬੱਚਾ ਮਗਰ।
ਵੱਛੀ ਬਹੁਤ ਸੋਹਣੀ ਦਿੱਤੀ ਸੰਧੂ ਸਾਹਿਬ ਨੇ।
ਲਓ ਜੀ, ਇਹ ਮਗਰ ਵੱਛੀ ਆ ਗਈ ਹੈ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ, ਮਗਰ ਵੱਛੀ ਆ। ਆਪ ਵੀ ਮੈਨੂੰ ਲੱਗਦਾ ਵੀ ਹੈ ਵੀ ਦੂਜੇ ਸੂਏ ਹਨਾ?
ਦੂਜੇ ਸੂਏ ਸੰਧੂ ਸਾਹਿਬ, ਦੂਜੇ ਸੂਏ।
ਠੀਕ ਆ, ਬਾਕੀ ਚੁਆਈ ਚ ਵੀ ਚੰਗੀ ਨਿਕਲੀ ਆ।
ਬਹੁਤ ਚੋਣ ਠੰਡੀ ਧੀਰੀ ਤੇ ਚੁਆਈ ਵੀ ਇੱਕ ਨੰਬਰ।
ਠੀਕ ਆ ਜੀ। ਲਓ ਜੀ, ਠੀਕ ਆ, ਜਰਸੀ ਨਸਲ ਬਰੀਡ ਦੇ ਵਿੱਚ ਇਹ ਵਹਿੜ ਦੋਸਤੋ ਦਿਖਾ ਰਹੇ ਆ ਤੁਹਾਨੂੰ। ਬੌਲੇ ਤੇ ਆ, ਇੱਕ ਅੱਧੇ ਡੰਗ ਦੀ ਹਜੇ ਚੁਆਈ ਹੋਈ ਆ, ਰਾਤੀ ਸੂਈ ਹੈ ਤੇ ਤਕਰੀਬਨ ਇੱਕ ਅੱਧਾ ਤਸੱਲੀ ਕੀਤੀ ਆ। ਹੁਣ ਦੂਜੇ ਟਾਈਮ ਦੀ ਜਿਹੜੀ ਚੁਆਈ ਕਰ ਦਿੱਤੀ ਜਾਊਗੀ, ਠੀਕ ਆ ਜੀ। ਸੋ ਦੂਜਾ ਸੂਆ, ਮਗਰ ਵੱਛੀ ਆ।
ਹਾਂਜੀ।
ਹਨੀ, ਖੋਲ ਕੇ ਇੱਕ ਵਾਰੀ ਵੀਰ ਮਾੜਾ ਜਿਹਾ ਦਿਖਾ ਦਈਏ, ਠੀਕ ਆ। ਸੋ ਲੰਬਾਈ ਲੰਬੂਈ ਬਹੁਤ ਆ ਵਹਿੜ ਦੀ, ਹਾਈਟ ਮੀਡੀਅਮ ਦੇ ਵਿੱਚ ਆ, ਜਿੱਦਾਂ ਕਿ ਨਾਰਮਲ ਆਪਾਂ ਜਰਸੀ ਬਰੀਡ ਦੇ ਵਿੱਚ ਵਹਿੜਾਂ ਵੇਖਦੇ ਆ, ਹਾਈਟ ਮੀਡੀਅਮ ਆ, ਚੁਆਈ ਚੰਗੀ ਸਾਫ ਸੁਥਰੀ ਨਿਕਲੀ ਆ, ਕੋਈ ਵੀ ਫਾਰਮਰ ਆਪਣੀ ਚੋ ਕੇ ਤਸੱਲੀ ਕਰ ਸਕਦਾ। ਲਿਓ ਜੀ।
ਫੇਸ ਵੇਖੋ ਸੰਧੂ ਸਾਹਿਬ, ਮੂੰਹ ਵੇਖੋ ਸੰਧੂ ਸਾਹਿਬ, ਛੋਟਾ ਲੱਗਾ ਕਿੰਨਾ।
ਹਾਂ, ਨਹੀਂ ਬੂਥੀ ਬਾਥੀ ਬਹੁਤ ਸੋਹਣੀ ਹੈ। ਸੋ ਨਸਲ ਬਰੀਡ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਇੱਧਰ ਮਾਰੋ ਨਿਗਾਹ, ਅਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ, ਠੀਕ ਆ ਜੀ। ਰਾਤ ਹੀ ਸੂਈ ਹੈ, ਜੇਰ ਪ੍ਰੋਪਰ ਪੈ ਗਈ ਸੀ, ਉਹਦੀ ਬਕਾਇਦਾ ਜਿਹੜੀ ਵੀਡੀਓ ਕਿਸੇ ਫਾਰਮਰ ਭਰਾ ਨੇ, ਠੀਕ ਆ ਜੀ, ਫੋਨ ਦੇ ਵਿੱਚ ਵੀਡੀਓ ਬਣੀ ਆ।
ਪਾਤੀ ਸੰਧੂ ਸਾਹਿਬ, ਵੀਡੀਓ ਬਣੀ ਪਈ ਆਪਣੀ, ਅੱਡ ਬਣਾਈ ਆਪਾਂ ਫੋਨ 'ਚ, ਜਿਹੜਾ ਵੀਰ ਲਊ ਉਹਨੂੰ ਅੱਡ ਵੀਡੀਓ ਪਾ ਦਾਂਗੇ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਵੀਡੀਓ ਇਹਨਾਂ ਦੇ ਕੋਲ ਬਣੀ ਆ, ਕਲਿੱਪ ਬਣਿਆ ਹੈਗਾ, ਠੀਕ ਆ ਜੀ। ਕੋਈ ਵੀ ਭਰਾ ਵੇਖਣੀ ਚਾਹੁੰਦਾ ਵੇਖ ਸਕਦਾ। ਬਾਕੀ ਮੂੰਹ ਇੱਕ ਵਾਰੀ ਫੇਰ ਆਪਾਂ ਦਿਖਾ ਦਿੰਦੇ ਤੁਹਾਨੂੰ, ਫੇਸ ਫੂਸ ਕੁਆਲਿਟੀ ਮੇਰਾ ਵੀਰ ਮਾਰੋ ਨਿਗਾਹ। ਬਿਲਕੁਲ ਛੋਟੀ ਬੂਥੀ ਹੈ, ਛੋਟਾ ਕੰਨ, ਬੋਦੀ ਡੂੰਘ ਉਸੇ ਤਰ੍ਹਾਂ ਟੋਆ ਦੋਵਾਂ ਅੱਖਾਂ ਦੇ ਵਿੱਚ। ਹਾਂ, ਹਾਂ, ਤੋਰ ਦੇ, ਤੋਰ ਦੇ ਬੜਾ ਹਨੀ ਐਨ ਲੱਗ ਗਿਓ।
ਬੱਚੇ ਦਾ ਕਰਦੀ ਜ਼ਿਆਦਾ।
ਲਓ ਜੀ, ਠੀਕ ਆ ਜੀ। ਸੋ ਅਡਰ ਵੀ ਬਿਲਕੁਲ ਕੰਪੈਕਟ ਅਡਰ। ਸੋ ਚਾਰੇ ਥਣ ਆ, ਬਾਕੀ ਮਾੜੇ ਜਿਹੇ ਨਿੱਕੇ ਮੋਟੇ ਕੋਈ ਬੱਚੇ ਕਿਹੜਾ ਫੋਟਾਂ ਛਾਂਗਾਂ ਜੀਆਂ ਇੱਕ ਦੋ ਨਿੱਕੀਆਂ ਹੀ ਲੱਗੀਆਂ ਨੇ ਮਗਰ, ਚਲੋ ਉਹਨਾਂ ਦੀ ਕੋਈ ਵੈਲਿਊ ਨਹੀਂ ਗੀ, ਠੀਕ ਆ ਜੀ।
ਉਹ ਵਗਦੇ ਉਗਦੇ ਨੀ ਸੰਧੂ ਸਾਹਿਬ ਉਦਾਂ ਹੀ।
ਹਾਂ ਬਿਲਕੁਲ
ਚਾਰ ਥਾਂ ਰਹਿ ਮੋਗੇ ਵਾਂਗੂ ਆਉਂਦੇ।
ਠੀਕ ਹੈ ਜੀ, ਠੀਕ ਆ। ਲਓ ਜੀ, ਕਰੋ ਚੈੱਕ, ਠੀਕ ਆ। ਸੋ ਅਡਰ ਦੀ ਕੁਆਲਿਟੀ ਸੋਹਣੀ ਹੈ, ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਚੋ ਕੇ ਆਪਣੀ ਤਸੱਲੀ ਕਰੋ। ਸੂਈ ਸਵਾਈ ਆ, ਮਗਰ ਵੱਛੀ ਵੀ ਬਹੁਤ ਸੋਹਣੀ ਆ, ਚੰਗੀ ਨਸਲ ਬਰੀਡ ਦੇ ਵਿੱਚ ਮਗਰ ਵੱਛੀ ਆ।
ਹੈਗੀ ਠੰਡੀ ਸੀ, ਹੈ ਠੰਡੀ ਸੀ ਸੰਧੂ ਸਾਹਿਬ।
ਹਾਂ, ਆ ਦੇਖੋ, ਠੀਕ ਆ, ਠੀਕ ਆ। ਤੇ ਹਨੀ ਇੱਕ ਵਾਰੀ ਬੱਚਾ ਉਠਾ ਦਈਏ ਵੀਰੇ। ਲਓ ਜੀ, ਬੱਚਾ ਮਗਰ ਬਹੁਤ ਖੂਬਸੂਰਤ ਆ, ਠੀਕ ਆ ਜੀ। ਬੱਚਾ ਵੀ ਜ਼ਿਆਦਾ ਪਿਓਰਿਟੀ ਦੇ ਵਿੱਚ ਆ ਮਗਰ, ਜਰਸੀ ਪਿਓਰ ਜਿਹੜੀ ਮਗਰ ਵੱਛੀ ਆ ਗਈ ਆ, ਗਿੱਲਾ ਨਾੜੂਆ ਨਾਲ ਆ ਬੱਚੇ ਦੇ। ਅਜੇ ਥੋੜਾ ਜਿਹਾ ਚੰਗੀ ਤਰ੍ਹਾਂ ਬੱਚਾ ਖਲੋਂਦਾ ਨਹੀਂਗਾ, ਠੀਕ ਆ ਜੀ, ਕਿਉਂਕਿ ਰਾਤੀ ਸੂਈ ਆ, ਥੋੜਾ ਜਿਹਾ ਬੱਚਾ ਹੌਲੀ ਹੌਲੀ ਖਲੋਣਾ ਸ਼ੁਰੂ ਹੋ ਜਾਊਗਾ। ਹਨੀ ਵੀਰੇ, ਕੀ ਮੁੱਲ ਹੈ, ਕੀ ਡਿਮਾਂਡ ਕਰਦੇ ਪਏ ਆ ਬੱਚੀ ਦਾ?
ਸੰਧੂ ਸਾਹਿਬ ਮੁੱਲ 50, ਦੋ ਛੱਡ ਦਈਏ।
ਆ 48 ਦੀ ਕੋਈ ਜਾਇਜ਼ ਜਿਹੀ ਗੱਲ ਕਰਕੇ ਮਾਲ ਦੇ ਦਈਏ
ਹਾਂਜੀ, 45,000 ਦੀ ਸੰਧੂ ਸਾਹਿਬ, ਜੈਸ ਨੋ ਹੀ ਹੋਣੀ।
45 ਦੀ। ਲਓ ਜੀ, ਲੈਣ ਦੇਣ ਜਿਹੜਾ ਦੋਸਤੋ 45,000 ਆ, ਠੀਕ ਆ ਜੀ।
ਹਾਂ, ਲੈ ਦੇ 45, 45 ਦੀ ਬਸ।
ਚੰਗੀ ਵੈੜ ਆ, ਸਾਫ ਸਫਾਈਆਂ ਦੇ ਵਿੱਚ ਆ।
ਆਹ ਮੁੱਲ ਨਹੀਂ ਕੀਤਾ ਕੋਈ ਭੈਣ ਭਰਾਵਾਂ ਨਾਲ।
ਹਾਂ, ਬਹੁਤ ਵਧੀਆ। ਅੱਗੇ ਨੈਕਸਟ ਆਪਣੇ ਕੋਲ ਹਨੀ ਜਿਹੜੀ ਆਹ ਵੈੜ ਆ ਵੀ ਜਰਸੀ ਦੇ ਵਿੱਚ ਹੀ ਆ ਗਈ ਹਨਾ।
ਇਹ ਵੀ ਜਰਸੀ ਦੇ ਵਿੱਚ ਹੀ ਆ।
ਠੀਕ ਹੈ ਭਰਾ, ਇਹਦਾ ਸੂਆ ਕਿੰਨਵਾਂ, ਕਿੰਨੇ ਕੁ ਟਾਈਮ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਇਹਦਾ ਸੂਆ ਦੂਜਾ, ਇਹਨੂੰ 15 ਤੋਂ 18 ਦਿਨ ਹੋ ਹੀ ਗਏ ਹੋਣਗੇ।
15-18 ਕੁ ਦਿਨਾਂ ਦੀ ਸੂਈ ਆ, ਮਗਰ ਇਹਦੇ ਵੀ ਵੱਛੀ ਆ ਗਈ।
ਹਾਂਜੀ, ਵਸ਼ੀ ਵਸ਼ੀ ਵਸ਼ੀ।
ਲਓ ਜੀ, ਮਗਰ ਇਹਦੇ ਵੀ ਵੱਛੀ ਆ, 15-18 ਕੁ ਦਿਨਾਂ ਦੀ ਸੂਈ ਆ ਤੇ ਇਸ ਵਕਤ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਇਹ ਟਾਈਮ ਸੰਧੂ ਸਾਹਿਬ 11 ਤੋਂ 12 ਕਿਲੋ ਕੰਡੇ ਤੇ ਜੋਕ ਕੇ ਦਵੋ, 12 ਆਊਗਾ।
ਆਹ
ਕਿਲੋ ਘੱਟ ਦੱਸਾਂਗੇ, 12 ਬਣਾ ਕੇ ਦਵਾਂਗੇ ਇੱਥੇ। 12 ਦਾ 13 ਆਊ ਇੱਕ ਥਣ ਛੱਡ ਕੇ, ਤੇ 11 ਕਿਲੋ ਭਾਵੇਂ ਲੀਟਰ ਮਾਰ ਲਿਆ ਆਪਦੇ ਘਰੇ ਜਾਏ ਕੋਈ ਨਾ ਹੋਵੇ ਤੇ ਇੱਥੇ ਲੱਦ ਕੇ ਘਰ ਦੇ।
ਠੀਕ ਹੈ ਜੀ। ਐ ਨੂੰ ਕਰਦੀ ਹਣੀ ਵੀਰੇ ਮਾੜਾ ਜਿਹਾ। ਲਓ ਵੀ 11 ਲੀਟਰ ਹਣੀਆਂ ਦਾ ਵੀ ਇਹਦੇ ਥੱਲੇ ਹੁਣ ਪੱਕਾ ਜੋਖਮਾ 11 ਲੀਟਰ ਆ। ਬਾਕੀ ਸਫਾਈਆਂ ਚੈੱਕ ਕਰੋ ਮੇਰੇ ਵੀਰ, ਮੁੱਠੀ ਮੁੱਠੀ ਥਣ ਆ, ਬਹੁਤ ਸੋਹਣੀ ਵੰਡ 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 ਵਿਰਲਾ, ਫਾੜੀ ਵਾਲਾ ਚੱਡਾ ਲੇਵਾ ਤੇ ਚਾਰੇ ਥਣ ਆ ਬੜੇ ਸੋਹਣੇ ਨਖੇੜ ਦੇ ਵਿੱਚ। ਸੋ ਵੱਛੀ ਹੈ ਦੂਜੇ ਸੂਏ ਨਾ।
ਦੂਜੇ ਸੂਏ, ਦੂਜੇ ਸੂਏ।
ਲਓ ਜੀ, ਦੂਜੇ ਸੂਏ। ਬਾਕੀ ਥਣ ਵੇਖੋ ਮੇਰੇ ਭਰਾਵੋ, ਬਹੁਤ ਕਮਾਲ ਦਾ ਲੱਗਾ। ਵੇਨ ਸਪੂਨ ਤੋਂ ਦੋ ਪਾਸੇ ਮਿਲਕ ਨਾੜ ਮੋਟੀ ਤੇ ਪੂਰਾ ਮੁੱਠੀ ਵਾਲਾ ਥਣ ਆ। ਸੋ ਮਗਰ ਇਹਦੇ ਬੱਚਾ ਵੀ ਜਿਹੜਾ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ, ਉਸ ਤੋਂ ਬਾਅਦ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ ਤੁਹਾਨੂੰ। ਕੋਈ 15 18 17 ਕੁ ਦਿਨ ਦਾ ਸਮਾਂ, ਇਹ ਮਗਰ ਵੱਛੀ ਇਹਦੇ ਫੀਮੇਲ ਕਾਫ। ਸੋ ਮਗਰ ਬੱਚਾ ਵੀ ਬਹੁਤ ਖੂਬਸੂਰਤ ਆ। ਚਲੋ ਜਿਹੜਾ ਭਰਾ ਮੇਰਾ ਜਰਸੀ ਵਹਿੜ ਲੈ ਕੇ ਜਾਂਦਾ, ਠੀਕ ਹੈ ਜੀ, ਮਗਰ ਜਰਸੀ ਵੱਛੀ ਮਿਲ ਗਈ ਤੇ ਗਾਂ ਦੋ ਗਾਵਾਂ ਬਣ ਗਈਆਂ, ਠੀਕ ਆ।
ਦੋ ਗਾਵਾਂ ਸੰਧੂ ਸਾਹਿਬ। ਆਹ ਜੇ ਕੋਈ ਸਾਂਭ ਲੂ ਤੇ।
ਹਾਂ, ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। ਇਸ ਵਕਤ 11 ਲੀਟਰ ਹਣੀਆਂ ਦਾ ਵੀ ਆਪਾਂ ਬਿਲਕੁਲ ਲੀਟਰ ਮਰਵਾ ਦਾਂਗੇ ਕਿਸੇ ਭਰਾ ਨੂੰ ਵੀ, ਜਿੱਦਾਂ ਮਰਜ਼ੀ ਕੋਈ ਸੱਜਣ ਤਸੱਲੀ ਕਰੇ ਆ।
ਸੰਧੂ ਸਾਹਿਬ ਇੱਥੇ 12 ਹੀ ਮਰਾਵਾਂਗੇ, ਅਗਲੇ ਦੇ ਘਰ ਦੀ 11 ਦੀ ਗਰੰਟੀ ਆਪਣੀ ਆ, ਕਿਲੋ ਘੱਟ ਚੰਗਾ।
ਠੀਕ ਆ ਜੀ, ਆ ਬਿਲਕੁਲ ਬਿਲਕੁਲ।
ਕਈ ਭੈਣ ਭਰਾ ਇਹੋ ਜਿਹੇ ਵੀ ਹੈਗੇ ਆ ਵੀ ਕਿਲੋ ਘੱਟ ਕਰਦੇ ਡੰਗਰ ਤੇ ਕਹਿ ਦਿੰਦੇ ਕਿਲੋ ਕਿਉਂ ਘੱਟ ਦਿੱਤਾ ਇਹਨੇ।
ਹਾਂ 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 ਹਾਂ
ਆਪਾਂ ਕਿਲੋ ਪਹਿਲਾਂ ਹੀ ਘੱਟ ਦੱਸ ਦਈਏ।
ਹੂੰ ਹੂੰ
ਇਹ ਬੱਚਿਆਂ ਬਹੁਤ ਕਰਦੀਆਂ, ਭੱਜ ਕੇ ਆਉਂਦੀਆਂ ਅੰਦਰ ਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਥੋੜਾ ਬੱਚੇ ਦਾ ਵਧੇਰੇ ਕਰਦੇ ਆ ਜਾਨਵਰ।
ਹਾਏ ਕੀ ਮਾੜਾ।
ਆਹ ਦੇਖੋ, ਬਾਕੀ ਥਣ ਬਹੁਤ ਸਵਾਦੀ ਲੱਗਾ ਇਹਨੂੰ ਆਣੀ।
ਬਹੁਤ ਥਣ ਤੇ ਬਹੁਤ ਚਵਾਈ ਬਹੁਤ ਸੋਹਣੀ ਲੱਗੀ ਸੰਧੂ ਸਾਹਿਬ ਇਹਨੂੰ।
ਆਹਾ, ਸੋ ਥਣ ਬਹੁਤ ਲਹਿਦਾ ਲੱਗਾ। ਨਾਰਮਲੀ ਘਰਾਂ ਦੇ ਵਿੱਚ ਲੇਡੀਜ਼ ਚਵਾਈਆਂ ਕਰਦੀਆਂ ਨੇ, ਭੈਣਾਂ ਚਵਾਈਆਂ ਕਰਦੀਆਂ ਨੇ, ਉਹਨਾਂ ਦੇ ਮਤਲਬ ਦੀ ਆ ਚੀਜ਼।
ਚੋਣ ਠੰਡੀ ਆ, ਚੋਣ ਠੰਡੀ ਸੀਲ,
ਲੈ ਠੀਕ ਆ ਜੀ। ਸੋ ਵੱਛੀ ਬਹੁਤ ਹੀ ਪਿਆਰੀ ਹੈ, ਠੀਕ ਆ ਜੀ। ਥਣ ਬਹੁਤ ਵਧੀਆ, ਪਸੰਦ ਆਊਗਾ ਭਰਾਵਾਂ ਨੂੰ। ਬਾਕੀ ਦੁੱਧ 11 12 11 12 ਤੇ ਇਸ ਵਕਤ ਚੱਲਣ ਡਈ ਆ, ਉਹ ਜਿੱਦਾਂ ਮਰਜ਼ੀ ਚੋ ਚੋ ਕੇ ਤਸੱਲੀਆਂ ਕਰੋ, ਠੀਕ ਆ।
ਠੰਡੀ ਠੰਡੀ ਜਿੱਦਾਂ ਮਰਜ਼ੀ ਇੱਦਾਂ ਬਹੁਤ
ਆ ਦਿਖਾ ਦਿਓ, ਦਿਖਾ ਦਿਓ, ਆ ਲਓ ਜੀ।
ਉਹ ਨੀ ਲੱਤ ਛੱਡ ਵਾਲੀ ਨਹੀਂ।
ਹਾਂ, ਬਹੁਤ ਸੋਹਣਾ ਟਿਕਾਣੇ ਤੇ ਲੇਵਾ, ਬਿਲਕੁਲ ਨਿੱਗਰ ਚੱਡੇ ਦੀ ਆ। ਸਾਰੀ ਡਿਮਾਂਡ ਮੁੱਲ ਕੀ ਰੱਖੀ ਇਹਦੀ?
ਸੰਧੂ ਸਾਹਿਬ ਇਹਦਾ ਮੁੱਲ 50।
50,000 ਕਰ ਦਈਏ ਵਿੱਚੋਂ ਮਾਣ ਤਾਨ ਕਰਕੇ ਛੋਟਾ ਛਾਟਾ ਕੱਢ ਕੇ ਪੂਰੀਆਂ ਕਰ।
ਹਾਂਜੀ, ਇਹ ਵੀ ਸੰਧੂ ਸਾਹਿਬ ਹਾਂ ਨਾ 45 ਦੀ, ਇਹ ਵੀ 45 ਦੀ, 90,000 ਦਾ।
45 ਦੀ ਆ ਤੇ ਜੋੜਾ ਹੀ ਆਪਣਾ 90,000 ਦਾ ਹੋ ਗਿਆ।
ਜੇ ਦੋਵੇਂ ਇਕੱਠੀਆਂ ਲਊ ਕੋਈ 1000 ਛੱਡ ਦਾਂਗੇ, ਉਦਾਂ ਛੋੜ ਖੁਸ਼ੀ ਨਹੀਂ ਹੋਣੀ, 100 ਹੋ ਜੇ ਭਾਵੇਂ।
ਚਲੋ ਵੀ ਠੀਕ ਆ ਜੀ। ਵੈਸੇ ਸਿੰਗਲ ਸਿੰਗਲ ਦਾ ਰੇਟ ਦੋਸਤੋ 45,000 ਦੇ ਵਿੱਚੋਂ ਛੋਟ ਹੀ ਹੋਣੀ ਆ।
ਹਾਂ
ਜੋੜੀ ਪਾ ਲਓਗੇ 1000 ਰੁਪਈਆ ਮਾਣ ਤਾਨ ਹੋ ਜਾਊਗਾ। ਵੈਸੇ 45 45 90,000 ਰੁਪਇਆ ਬਣਦਾ। ਦੋ ਨਹੀਂ ਚਾਰ ਜਾਣਗੀਆਂ ਜਿਹੜੇ ਮੇਰੇ ਭਰਾ ਕੋਲੋਂ ਜਾਣਗੀਆਂ, ਠੀਕ ਹੈ ਜੀ। ਮਗਰ ਦੋ ਹੀ ਵੱਛੀਆਂ ਨੇ ਤੇ ਦੋ ਹੀ ਵੈੜਾਂ ਨੇ।
ਹਾਂ,
ਸੋ ਜਰਸੀ ਨਸਲ ਬਰੀਡ ਦੇ ਵਿੱਚ ਇਹ ਬਿਲਕੁਲ ਜੋੜਾ ਵਿਕਾਊ ਆ ਤੇ ਬਾਕੀ ਤੁਹਾਨੂੰ ਪ੍ਰੋਪਰ ਆਪਾਂ ਤਸੱਲੀ ਦੇ ਨਾਲ ਦਿਖਾ ਦਿੱਤਾ। ਕਰ ਲਿਓ ਪਹਿਲ ਕਦਮੀ, ਚੰਗੀਆਂ ਵੈੜਾਂ ਨੇ, ਠੀਕ ਹੈ ਜੀ। ਅੱਗੇ ਇੱਕ ਆਪਾਂ ਬਗੈਰ ਬੱਚਿਓਂ ਹੋਣੀ ਆਹ ਵੈੜ ਦਿਖਾ ਦਈਏ
ਬੱਚਾ ਸੰਧੂ ਸਾਹਿਬ ਇਹਦਾ ਪਿਛਲੀ ਵੀਡੀਓ ਤੁਹਾਡੇ ਕੋਲ ਭੈਣ ਭਰਾ ਕੱਢ ਲਏ, ਉਹ ਚ ਬੱਚਾ ਹੈਗਾ, ਇਹਨੂੰ ਉਦੋਂ ਮਹੀਨਾ ਡੇਢ ਮਹੀਨਾ ਸੂਈ ਨੂੰ ਹੋ ਗਿਆ ਤੇ 20 ਦਿਨ ਆਪਣੀ ਵੀਡੀਓ ਪਈ ਨੂੰ ਹੋ ਗਏ, 2 ਮਹੀਨੇ ਲਾ ਲਏ ਕੋਈ।
ਆ। ਓਕੇ, ਅੱਛਾ ਜੀ,
ਹਾਂ, ਜੋ ਹੈਗਾ ਉਹ ਸਾਹਮਣੇ।
ਠੀਕ ਹੈ। ਦੁੱਧ ਕਿੰਨਾ ਦੇ ਥੱਲੇ?
ਦੁੱਧ ਇਸ ਟਾਈਮ ਸੰਧੂ ਸਾਹਿਬ ਦੇ ਥੱਲੇ 8-9 ਕਿਲੋ ਹੋਊਗਾ ਜੀ। ਆਪਾਂ ਬੱਚਾ ਮਰਨ ਕਰਕੇ ਆਖਿਆ ਵੀ ਘਟਾਉਣੇ ਦੇ ਲਿਆ ਆ, ਸਾਂਭ ਸੰਭਾਲ ਨਹੀਂ ਹੋਈ ਜੀ, ਵੀ ਪਾਸੇ ਹੀ ਕਰਤੀ ਇੱਕ ਹਿਸਾਬ ਨਾਲ।
8-9 ਕਿਲੋ। ਹੁਣ 8 ਕੇ 9 ਕਿਲੋ ਸਹੀ ਜਿਹੜਾ,
8 ਕਿਲੋ ਕੰਡੇ ਵਾਲਾ ਦੁੱਧ ਆ ਪੱਕਾ।
ਠੀਕ ਆ।
ਹਾਂ, ਏਦਾਂ ਹੀ ਚਾਵੇਂ ਥਾਣੇ ਓਕੇ ਆ, ਜ਼ਿਆਦਾ ਵਰਾ ਕੇ ਖਾ ਦਿੰਦੇ।
ਮਿਲਦੀ ਐਨ ਪੂਰੀ, ਚਾਰੇ ਥਣ ਓਕੇ ਆ ਨਾ? ਹਾਂ, ਆਹ ਦੇਖੋ ਜੀ। ਸੋ ਚਾਰੇ ਥਣ ਦੋਸਤੋ ਓਕੇ ਰਿਪੋਰਟ ਆ, ਕੋਈ ਥਣਾਂ ਦੀ ਬਾਤ ਘੱਟ ਨਹੀਂ ਹੈਗੀ, ਹਨਾ।
ਹਾਂਜੀ, ਕੋਈ ਬਾਤ ਘੱਟ ਨਹੀਂ, ਜਿੱਦਾਂ ਮਰਜ਼ੀ ਤਸੱਲੀ ਕਰੇ।
ਲੈ ਠੀਕ ਆ, ਪੂਰੇ ਵੱਡੇ ਕੱਦ ਕਾਠ ਦੀ ਆ, ਠੀਕ ਆ ਜੀ।
ਇੱਥੇ ਚੋਗੇ ਖੜੇ ਆਪਣੇ ਘਰੇ।
ਵੱਡੀ ਬੱਚੀ ਆ, ਵੱਡੀ ਵੈੜ ਆ।
ਹਾਂਜੀ, ਬਹੁਤ ਚੰਗੀ ਅੱਛੀ, ਬੱਚਾ ਬੁੱਚਾ ਮਰਨ ਕਾਰਨ ਨਾ ਆਪਾਂ ਮੈਂ ਕਿਹਾ ਘਟਣੇ ਤੇ ਹੈਗੇ ਹੁਣ ਘਰੀ
ਹਾਂ ਠੀਕ ਆ ਜੀ, ਠੀਕ ਆ। ਚਲੋ ਅੱਜ ਉਸ ਹਿਸਾਬ ਨਾਲ ਦੇ ਦਾਂਗੇ ਆਪਾਂ।
ਬਸ।
ਲਓ ਵੀ 8-9 ਕਿਲੋ ਦੁੱਧ ਦੇ ਥੱਲੇ ਧਾਰਾਂ 8-9 ਕਿਲੋ ਆ। ਕੱਦ ਵੱਡਾ, ਬਾਕੀ ਵੈੜ ਪ੍ਰੋਪਰ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਉਂਦੇ ਆ। ਬੂਥੀ ਬਾਥੀ ਬਹੁਤ ਸੋਹਣੀ ਹੈ, ਛੋਟੀ ਬੂਥੀ ਆ, ਕੱਦ ਵੱਡਾ, ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਵਾਧੇ ਦੀ ਆ ਕਰਮ ਵਾਲੀ।
ਬਹੁਤ ਚੰਗੀ ਸੰਧੂ ਸਾਹਿਬ ਆਉਣ ਵਾਲੇ ਟਾਈਮ ਤੇ।
ਸੋ ਸਫਾਈਆਂ ਬਾਕੀ ਚਮਕ ਦਮਕ ਪੂਰੀ ਮੇਰੇ ਵੀਰ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ। ਹੱਥੀ ਮੁੱਠੀ ਦਾ ਥਣ ਆ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਤੁਹਾਡੇ ਸਾਹਮਣੇ ਆ, ਪਿਛਲੇ ਨਾਲ ਅਗਲੇ ਨਾਲ ਅਗਲਾ ਬਰਾਬਰ।
ਤਿਆਰ ਹੋ ਗਿਆ ਅੱਜ ਤੋਂ 10 ਦਿਨ ਪਹਿਲਾਂ।
ਅੱਛਾ ਜੀ।
ਹਾਂਜੀ, ਹੁਣ ਨਹੀਂ, ਹੁਣ ਤੇ ਘੋੜੇ ਵਰਗੀ ਆ।
ਚਾਰੂ ਚੂਰੂ ਪੂਰੀ ਇਸ ਤਰ੍ਹਾਂ ਹਨਾ।
ਬੰਦੇ ਦਾ ਨਹੀਂ ਪਤਾ ਇਹ ਜਾਨਵਰ ਆ, ਇਹ ਚਾਰੂ ਚੂਰੂ ਪੂਰੀ ਆ।
ਆ ਠੀਕ ਆ ਵੀਰੇ।
ਹਾਂ।
ਲਓ ਵੀ ਠੀਕ ਆ ਜੀ। ਬਾਕੀ ਹੁਣ ਬਗੈਰ ਬੱਚਿਓਂ ਆ, ਠੀਕ ਆ। ਪਿੱਛੇ ਜੇ ਵੀਡੀਓ ਆਪਾਂ ਕਵਰ ਕੀਤੀ ਸੀਗੀ, ਉਹਦੇ ਵਿੱਚ ਬੱਚਾ ਸੀਗਾ ਮਗਰ, ਤੇ ਫਿਲਹਾਲ ਬੱਚਾ ਐਕਸਪਾਇਰ ਹੋ ਗਿਆ ਹੁਣ, ਠੀਕ ਆ ਜੀ। ਹੁਣ ਬਗੈਰ ਬੱਚਿਓਂ ਆ ਤੇ ਮਾਨ ਤਾਨ ਪੂਰੀਆਂ ਕਸਰਾਂ ਕੱਢ ਕੇ ਜਿਹੜੀ ਇਹ ਵੈੜ ਤੁਹਾਨੂੰ ਅੱਜ ਦਿੱਤੀ ਜਾਊਗੀ। ਵੱਡਾ ਕੱਦ, ਬਲੈਕ ਰੰਗ ਦੇ ਵਿੱਚ ਆ, ਬਾਕੀ ਚਮਕ ਦਮਕ ਪੂਰੀ ਆ ਵੈੜ। ਉੱਤੋਂ ਪਿੰਡੇ ਪੁੰਡੇ ਵੀ ਬੜੀ ਸਾਫ਼ ਆ, ਲੇਵਾ ਵੀ ਪੂਰਾ ਤੁਸੀਂ ਵੇਖੋਗੇ ਸਾਫ਼ ਹੀ ਆ। ਠੀਕ ਹੈ। ਓਕੇ, ਹਨੀ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ, ਮੁੱਲ ਡਿਮਾਂਡ ਤੇ ਵੀ ਕੋਈ ਨਹੀਂ ਰਹਿ ਗਈ ਹੁਣ।
ਹਾਂ ਹਾਂ ਹਾਂ, ਇਹ ਕੋਈ ਨਹੀਂ ਰਹਿ ਗਈ ਇਹਦਾ ਮੁੱਲ।
20,000 ਦੀ ਦੇ ਦੇਣੀ। 20,000 ਦੀ ਰਹਿ ਨਹੀਂ ਗਈ ਤੇ ਹੁਣ ਜੋ ਮੈਂ ਘਟ ਰਹੇ ਆ ਤੇ ਆਂਦੇ ਵਪਾਰੀ ਨਫੇ ਲੈਂਦੇ, ਘਟਨੇ ਵੀ ਹੁਣ।
ਅੱਛਾ ਠੀਕ ਆ, ਬਸ ਬਸ ਅੱਜ 20,000 ਦੀ।
ਹਾਂ, 20,000 ਦੀ ਅੱਜ।
ਲਓ ਵੀ 20,000 ਦੀ ਅੱਜ ਦੋਸਤੋ ਇਹ ਵੈੜ ਤੁਹਾਨੂੰ ਮਿਲ ਜਾਣੀ ਆ। ਚਲੋ
ਅਫਸਰ ਵੱਛੀ ਨਹੀਂ ਮਿਲਦੀ 20,000 ਦੀ, ਆਪਾਂ ਗਾਂ ਹੀ ਦੇ ਦਾਂਗੇ।
ਅਫਸਰ ਵੈੜਾਂ ਦਾ ਮੁੱਲ ਹੀ ਆ, ਪਰ ਇਹਨੇ ਕਰਮਾਂ ਨੇ ਚੱਲ ਦੁੱਧ ਵੀ ਦਿੱਤੀ ਜਾਣਾ ਹਨਾ।
ਹਾਂ, ਅਫਸਰ ਵਾਲਾ ਦਾ ਮੁੱਲ ਬਸ ਬਸ।
ਚਲੋ ਵੀ ਬਾਕੀ
ਆਪਾਂ ਨੂੰ ਅਫਸਰ ਵੱਛੀ ਦਾ ਆਪਾਂ ਘਰ ਰੱਖੀ, ਉਹਦਾ ਮਿਲਦਾ 15-16,000 ਰੁਪਏ।
ਸਹੀ ਹੈ, ਸਹੀ ਹੈ, ਸਹੀ ਹੈ,
ਇਹ ਤਾਂ ਗਾਂ ਵਾ ਫਿਰ, ਇਹ ਬੈਠ ਪਹਿਲਾ ਸੂਆ ਸੂਈ ਹੈ, ਜੇ ਗਾਂ ਦੂਜੇ ਸੂਏ ਨੂੰ ਬਣ ਜੂ ਚੰਗੀ ਫੇਰ।
ਬਿਲਕੁਲ। ਲਓ ਵੀ ਇਹ ਦੋਸਤੋ ਵੈੜ ਦੀ ਡਿਟੇਲ ਆ ਇਸ ਦੀ, ਠੀਕ ਹੈ ਜੀ। ਅੱਜ ਸਿਰਫ 20,000 ਦੀ ਮਿਲ ਜੂਗੀ ਤੁਹਾਨੂੰ। ਦੁੱਧ 8 ਜਾਂ 8 ਬਾਹਰ ਇਹਦੇ ਥੱਲੇ ਦੱਸਿਆ ਗਿਆ, ਜਿੱਦਾਂ ਮਰਜ਼ੀ ਚੋ ਕੇ ਤਸੱਲੀ ਕਰ ਲਿਓ। ਵੱਡੀ ਵੱਛੀ ਆ, ਕੋਈ ਛੋਟੀ ਨਹੀਂ ਗੀ, ਠੀਕ ਆ।
ਤਸੱਲੀ ਕਰੋ ਦੋ ਟਾਈਮ। ਹਾਂਜੀ,
ਤੇ ਇਹ ਅੱਜ ਦੋ ਵਾਰ ਆਪਾਂ ਤੁਹਾਨੂੰ ਜਰਸੀ ਨਸਲ ਬਰੀਡ ਦੇ ਵਿੱਚ ਦਿਖਾਤੀਆਂ ਜੋੜੀ, ਬਾਕੀ ਮਗਰ ਹੀ ਵੱਛੀਆਂ ਨੇ ਇਹਨਾਂ ਤੇ, ਠੀਕ ਆ। ਤੇ ਜੋੜੀ ਵਹਿੜਾਂ ਇਹ ਤਾਂ ਤਕਰੀਬਨ ਬੌਲੇ ਤੇ ਚੱਲਣ ਡਈ, ਕਰਮਾਂ ਵਾਲੀ ਰਾਤੀ ਸੂਈ ਆ। ਤੇ ਪਰਲੀ ਵਹਿੜ ਜਿਹੜੀ ਤੁਹਾਨੂੰ 11-12 ਲੀਟਰ ਤੇ ਚੱਲਦੀ ਆ, ਉਹ ਵੀ ਦਿਖਾ ਦਿੱਤੀ ਆ। ਓਕੇ, ਇੱਕ ਹਨੀ ਵੀਰੇ ਆਪਣੇ ਕੰਟੈਕਟ ਨੰਬਰ ਜਿਹੜੇ ਆ ਉਹ ਵੀ ਸਾਂਝੇ ਕਰਦੇ ਆ ਜੀ।
77078 542।
ਠੀਕ ਆ ਜੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ।
ਹਾਂਜੀ।
ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।